ਗੜਗਾ ਢੌਂਸਾ ਖੜਕਿਆ ਮਨੇਰੇ ਤੜਕੇ, ਢਾਲੀ ਤੇਗਾਂ ਖੜਕੀਆਂ ਤੇ ਖੰਡਾ ਫੜਕੇ। ਭੱਬ ਮਾਰੀ ਸੀ ਸ਼ੇਰ ਨੇ ਜੋ ਬੱਦਲ ਗੜਕੇ, ਦੇ ਲਲਕਾਰਾ ਸਿੰਘ ਨੇ ਸਿੰਘਾਂ ਨਾਲ ਅੜਕੇ, ਆ ਫਿਰ ਦੋ ਹੱਥ ਵੇਖ ਲੈ ਜੋਧੇ ਨਾਲ ਕਰਕੇ।
ਤੇਰੇ ਖੰਡੇ ਨੇ ਜਿਨ੍ਹਾਂ ਨੇ ਮੂੰਹ ਮੋੜੇ, ਉਹ ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਬਾਜ ਭੇਜ ਮੁੜ ਕੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ।
ਅਸ ਕਿਰਪਾਨ ਖੰਡੋ ਖੜਕ, ਤੁਬਕ ਤਬਰ ਅਰ ਤੀਰ, ਸਹਿਸ ਰੋਹਿਤ ਸੈਥੀ, ਯਹ ਹਮਾਰੇ ਪੀਰ, ਯਹ ਹਮਾਰੇ ਪੀਰ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਕੁਝ ਦੂਰੀ ਤੇ ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਜੋ ਕਿ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਉਸ ਗੁਰਦੁਆਰਾ ਸਾਹਿਬ 'ਚ ਖੜ੍ਹੇ ਹਾਂ। ਪਿੱਛੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਿੱਖ ਕੌਮ ਦੇ ਉਹ ਜੁਝਾਰੂ ਯੋਧੇ, ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਬਕ ਦਿੱਤਾ ਹੈ, ਅੰਮ੍ਰਿਤ ਛਕਾਇਆ ਹੈ ਕਿ ਅਸੀਂ ਜਦੋਂ ਲੜਦੇ ਹਾਂ ਤੇ ਉਹ ਵੀ ਨੱਚਦੇ ਹੋਏ ਲੜਦੇ ਹਾਂ। ਔਰ ਸਭ ਤੋਂ ਵੱਡਾ ਗੱਤਕੇ ਦੇ ਜੌਹਰ ਤੁਹਾਨੂੰ ਸਕਰੀਨ ਤੇ ਵਿਖਾਏ ਜਾਣਗੇ, ਨਾਲ ਗੱਲਬਾਤ ਕੀਤੀ ਜਾਏਗੀ ਕਿ ਕਿਸ ਕਰਕੇ ਇਹ ਗੱਤਕੇ ਦੇ ਜੌਹਰ ਅੱਜ ਵਿਖਾਏ ਗਏ ਹਨ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਗਰੁੱਪ ਦੇ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਨੇ ਸਰਦਾਰ ਗੁਰਬਚਨ ਸਿੰਘ ਪਵਾਰ, ਆਓ ਗੱਲਬਾਤ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹ ਸਾਰਾ ਗੱਤਕੇ ਦਾ ਪ੍ਰੋਗਰਾਮ ਰੱਖਿਆ ਗਿਆ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਉਹ ਕੀ ਕਹਿਣਾ ਚਾਹੁੰਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਵਾਰ ਸਾਹਿਬ, ਗੱਤਕਾ ਸਕਰੀਨ ਤੇ ਸਾਰੀ ਦੁਨੀਆ ਵੇਖੇਗੀ, ਜੋ ਕਿ ਸਿੰਘਾਂ ਦੀ ਇੱਕ ਆਪਣੀ ਵੱਖਰੀ ਕਲਾ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਅੱਜ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹਾਂ, ਇਹ ਗੱਤਕਾ ਕਿਸ ਸੰਬੰਧ ਵਿੱਚ ਇੱਥੇ ਰੱਖਿਆ ਗਿਆ ਹੈ?
ਗੱਤਕਾ ਜੀ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਇਹ ਦਾਤ ਬਖਸ਼ੀ ਹੈ ਕਿ ਆਪਣੇ ਸਿੰਘਾਂ ਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤੰਦਰੁਸਤ ਰਹਿਣ ਵਾਸਤੇ ਇਹ ਬੜੀ ਵੱਡੀ ਇੱਕ ਐਕਸਰਸਾਈਜ਼ ਹੈ। ਇਹ ਇੱਕ ਜੰਗਜੂ ਖੇਡ ਹੈ ਸਾਡੀ, ਜੋ ਗੁਰੂ ਸਾਹਿਬ ਨੇ ਬਖਸ਼ੀ ਸੀ। ਇਹ ਜੰਗਾਂ ਯੁੱਧਾਂ ਵਾਸਤੇ ਖਾਲਸੇ ਨੂੰ ਸਦਾ ਹੀ ਤਿਆਰ ਬਰ ਤਿਆਰ ਰਹਿਣ ਵਾਸਤੇ ਇਹ ਰਿਹਰਸਲ ਚੱਲਦੀ ਰਹਿੰਦੀ ਹੈ। ਇਸ ਕਰਕੇ ਇੱਕ ਬੜੀ ਦੂਰ ਅੰਦੇਸ਼ੀ ਨਾਲ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 21 ਤਰੀਕ ਨੂੰ ਗੱਤਕੇ ਦਿਹਾੜੀ ਵਜੋਂ ਸ਼ੁਰੂ ਕੀਤਾ ਸੀ 6-7 ਸਾਲ ਪਹਿਲਾਂ, ਜੋ ਅੱਜ ਫੈਲ ਕੇ ਸਾਰੇ ਦੁਨੀਆ, ਦੇਸ਼ਾਂ ਵਿਦੇਸ਼ਾਂ ਤੇ ਹਰ ਜ਼ਿਲ੍ਹਾ ਪੱਧਰ ਦੇ ਉੱਤੇ, ਗੁਰਦਾਸਪੁਰ ਵੀ ਅੱਜ ਇੱਥੇ ਫਲਾਹੀ ਸਾਹਿਬ ਵਿਖੇ ਮਨਾਇਆ ਗਿਆ, ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ। ਉਸ ਦਾ ਇੱਕ ਕਾਰਨ ਹੋਰ ਵੀ ਹੈ ਕਿ ਹਿੰਦ ਹਕੂਮਤ ਹਮੇਸ਼ਾ ਹੀ ਘੱਟ ਗਿਣਤੀਆਂ ਨੂੰ, ਉਹਨਾਂ ਦੇ ਰੀਤੀ ਰਿਵਾਜਾਂ ਨੂੰ ਕੁਚਲਣ ਵਾਸਤੇ ਕੋਈ ਨਾ ਕੋਈ ਆਪਣੇ ਹੁਕਮ ਛੱਡਦੀ ਰਹਿੰਦੀ ਹੈ। ਔਰੰਗਜ਼ੇਬ ਵਾਂਗ ਕੋਈ ਨਾ ਕੋਈ ਇੱਕ ਆਪਣਾ ਹੁਕਮ ਤੇ ਛੱਡ ਦਿੰਦੀ ਹੈ ਕਿ ਜਿਹੜਾ ਘੱਟ ਗਿਣਤੀਆਂ ਨੂੰ ਦਬਾਇਆ ਜਾਵੇ। ਐਵੇਂ ਮੋਦੀ ਸਰਕਾਰ ਨੇ, ਜਦੋਂ ਮੋਦੀ ਸਰਕਾਰ ਹੋਂਦ ਵਿੱਚ ਆਉਂਦੀ ਆ ਤੇ ਯੋਗਾ ਨੂੰ ਪ੍ਰਚਲਿਤ ਕਰਨ ਵਾਸਤੇ ਸਰਕਾਰਾਂ ਦੇ ਉੱਤੇ ਦਬਾਅ ਪਾ ਕੇ ਸਟੇਟ ਦੇ ਉੱਤੇ ਇਸ ਨੂੰ 21 ਤਰੀਕ ਨੂੰ ਸਰਕਾਰੀ ਤੌਰ ਤੇ ਮਨਾਉਣ ਲਈ ਘੱਟ ਗਿਣਤੀਆਂ ਨੂੰ ਮਜਬੂਰ ਕੀਤਾ ਜਾਂਦਾ। ਇਹਦੇ ਨਾਲ ਸਿੱਖ ਕੌਮ ਦਾ ਕੋਈ ਲੈਣ ਦੇਣ ਨਹੀਂ ਆ। ਸਿੱਖ ਕੌਮ ਦੇ ਆਪਣੇ ਤਿਉਹਾਰ ਨੇ, ਆਪਣੀਆਂ ਖੇਡਾਂ ਨੇ, ਆਪਣੇ ਸਿਧਾਂਤ ਨੇ।
ਉਹਨਾਂ ਸਿਧਾਂਤਾਂ ਤੇ ਚੱਲਦੇ ਹੋਏ ਅੱਜ ਅਸੀਂ ਇਹ ਗੱਤਕਾ ਦਿਹਾੜਾ ਮਨਾਇਆ, ਜੋ ਬੜੀ ਹੀ ਵਾਹਿਗੁਰੂ ਨੇ ਕਿਰਪਾ ਕੀਤੀ ਆ। ਤੇ ਇੱਥੇ ਫਲਾਹੀ ਸਾਹਿਬ ਵਿਖੇ ਸਾਡਾ ਮਨਾਉਣ ਦਾ ਕਾਰਨ ਇਹ ਕਿ ਬਾਬਾ ਦਲੇਰ ਸਿੰਘ ਜੀ ਹਮੇਸ਼ਾ ਹੀ ਪੰਥਕ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਉਹਨਾਂ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਹ ਜਿਹੜੀ ਬਹੁ ਗਿਣਤੀ ਹੈ ਜੀ, ਇਹ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਨੂੰ ਜਜ਼ਬ ਕਰਨ ਵਾਸਤੇ ਕੋਈ ਨਾ ਕੋਈ ਹਮਲੇ ਕਰਦੇ ਰਹਿੰਦੇ ਆ। ਕਦੀ ਇਹਨਾਂ ਨੂੰ ਅੱਤਵਾਦੀ ਕਹਿੰਦੀ ਆ, ਕਦੀ ਇਹਨਾਂ ਨੂੰ ਕੁਛ ਕਹਿੰਦੀ ਆ, ਪਰ ਇਹ ਗੁਰੂ ਖਾਲਸਾ, ਗੁਰੂ ਪੰਥ, ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਨਿਆਰੀ ਫੌਜ ਆ, ਇਸ ਨੂੰ ਕੋਈ ਢਾਹ ਨਹੀਂ ਲਾ ਸਕਦਾ। ਜਦੋਂ ਤੱਕ ਸਾਡੇ ਤੁਸੀਂ ਵੇਖਿਆ ਨੌਜਵਾਨ ਲੜਨ ਮਰਨ ਵਾਸਤੇ ਤਿਆਰ ਹੈ, ਜੰਗਾਂ ਯੁੱਧਾਂ ਦੇ ਵਿੱਚ ਜਾਣ ਲਈ ਤਿਆਰ ਆ, ਇਸ ਕੌਮ ਨੂੰ ਕੋਈ ਢਾਹ ਨਹੀਂ ਲਾ ਸਕਦਾ। ਪਰ ਬਦਕਿਸਮਤੀ ਇਹ ਕਿ ਦੇਸ਼ ਦੇ ਵਿੱਚ ਇਹ ਸਰਕਾਰਾਂ ਸਾਡੇ ਤੇ ਇਹ ਹੱਥ ਕੰਡੇ ਵਰਤਦੀਆਂ ਰਹਿੰਦੀਆਂ ਨੇ। ਹਮੇਸ਼ਾ ਹੀ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਹਰ ਹੱਥ ਕੰਡੇ ਦਾ ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ।
ਆਓ ਜੀ, ਉਸ ਸਿੰਘ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਜਿਨ੍ਹਾਂ ਵੱਲੋਂ ਇਹ ਸਾਰੀ ਗੱਤਕਾ ਜਿਹੜੀ ਪਾਰਟੀ ਤੁਸੀਂ ਦੇਖ ਰਹੇ ਹੋ, ਦ੍ਰਿਸ਼ ਵਿਖਾਵਾਂਗੇ ਤੁਹਾਨੂੰ ਗੱਤਕੇ ਦੇ ਜੌਹਰ, ਜਿਨ੍ਹਾਂ ਵੱਲੋਂ ਇਹਨਾਂ ਨੂੰ ਤਿਆਰ ਕੀਤਾ ਗਿਆ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਉਹ ਟ੍ਰੇਨਿੰਗ ਦਿੰਦੇ ਨੇ, ਕੀ ਕੁਝ ਕਰਨਾ ਪੈਂਦਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਆਪਣੇ ਜਥੇ ਦਾ ਨਾਮ ਦੱਸੋ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਜਿਹੜਾ ਆਪਣਾ ਜਥਾ ਹੈ ਇਹ ਮੀਰੀ ਪੀਰੀ ਗੱਤਕਾ ਅਖਾੜਾ ਪਿੰਡ ਰਹੀਮਾਬਾਦ ਤੋਂ ਹੈ ਜੀ।
ਬੜੇ ਵਧੀਆ ਇਹਨਾਂ ਨੇ ਜੌਹਰ ਵਿਖਾਏ ਨੇ, ਬੜੀ ਦਲੇਰੀ ਨਾਲ ਵਿਖਾਏ ਨੇ। ਛੋਟੇ ਛੋਟੇ ਜਿਹੜੇ ਸਿੰਘ ਸੱਜੇ ਨੇ ਉਹਨਾਂ ਨੇ ਬੜੀ ਦਲੇਰੀ ਵਿਖਾਈ ਹੈ। ਇਹ ਦਲੇਰੀ, ਇਹ ਟ੍ਰੇਨਿੰਗ ਤੁਸੀਂ ਕਿੱਦਾਂ ਦਿੰਦੇ ਹੋ? ਦਲੇਰੀ ਤੇ ਪਾਤਸ਼ਾਹ ਨੇ ਦੇਤੀ, ਟ੍ਰੇਨਿੰਗ ਕਿੱਦਾਂ ਦਿੰਦੇ ਹੋ ਤੁਸੀਂ?
ਇਹ ਸਭ ਤੋਂ ਪਹਿਲਾਂ ਜੀ ਮੇਨ ਗੱਲ ਹੁੰਦੀ ਕਿ ਜੇ ਗੁਰਬਾਣੀ ਹੋਏਗੀ ਤੇ ਫੇਰ ਹੀ ਸ਼ਕਤੀ ਆਉਂਦੀ, ਭਗਤੀ ਵਿੱਚ ਹੀ ਸ਼ਕਤੀ ਹੁੰਦੀ ਹੈ। ਤੇ ਬੱਚਿਆਂ ਦੀ ਸੰਥਿਆ ਚੱਲਦੀ ਹੈ, ਗੁਰਬਾਣੀ ਸਿੱਖਦੇ ਨੇ, ਨਾਲ ਇਹਨਾਂ ਨੂੰ ਗੁਰੂ ਇਤਿਹਾਸ ਬਾਰੇ ਸਾਂਝ ਪਾਈ ਜਾਂਦੀ ਕਿ ਸਾਡਾ ਪਿਛਲਾ ਇਤਿਹਾਸ ਕੀ, ਸਾਡੇ ਜਿਹੜੇ ਯੋਧੇ ਉਹਨਾਂ ਨੇ ਕੀਤਾ ਕੀ ਹੈ, ਕਿਵੇਂ ਉਹਨਾਂ ਜੰਗਾਂ ਲੜੀਆਂ। ਫਿਰ ਉਹ ਜਿਹੜਾ ਇਹਨਾਂ ਨੂੰ ਇਤਿਹਾਸ ਦੱਸਿਆ ਜਾਂਦਾ ਹੈ, ਇਤਿਹਾਸ ਦੱਸਣ ਤੋਂ ਜਦੋਂ ਇਹ ਉਸ ਚੀਜ਼ ਨੂੰ ਸੁਣਦੇ ਨੇ, ਗੌਰ ਕਰਦੇ ਨੇ ਉਹ ਚੀਜ਼ 'ਤੇ, ਫਿਰ ਇਹਨਾਂ ਦੇ ਮਨ 'ਚ ਉਤਸ਼ਾਹ ਪੈਦਾ ਹੁੰਦਾ ਕਿ ਹਾਂ ਵੀ ਜੇ ਸਾਡੇ ਜੋ ਵੱਡੇ ਵਡੇਰੇ ਸਾਡੇ ਜੰਗਾਂ ਲੜੀਆਂ, ਕਿਉਂ ਆਪਾਂ ਵੀ ਸ਼ਸਤਰ ਵਿੱਦਿਆ ਸਿੱਖੀਏ, ਆਪਣਾ ਡਿਫੈਂਸ ਹੋਏਗਾ। ਜੇ ਕਿਸੇ ਧੀ ਭੈਣ ਦੀ ਇੱਜ਼ਤ ਲੁੱਟੀ ਜਾਂਦੀ ਜਾਂ ਕਿਤੇ ਵੀ ਲੋੜ ਪੈਂਦੀ ਹੈ ਗਰੀਬ ਗਰੂਬ ਦੀ ਰੱਖਿਆ ਕਰਨ ਵਾਸਤੇ ਇਸ ਗੁਰੂ ਮਹਾਰਾਜ ਸ਼ਸਤਰ ਦਿੱਤੇ ਆ, ਅਤੇ ਉਹ ਮਤਲਬ ਸ਼ਸਤਰ ਚਲਾਉਣ ਵਾਸਤੇ ਇਹਨਾਂ ਦੀ ਟ੍ਰੇਨਿੰਗ ਗੁਰਦੁਆਰਾ ਸਾਹਿਬ ਵਾਸਤੇ ਆਪਣੇ ਰਹੀਮਾਬਾਦ ਗੁਰਦੁਆਰਾ ਸਾਹਿਬ ਆ, ਉੱਥੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਤੇ ਮੈਨੂੰ ਬਹੁਤ ਖੁਸ਼ੀ ਇਹ ਗੱਲ ਦੀ ਕਿ ਜਿਹੜਾ ਅੱਜ ਦਾ ਦਿਨ ਜੇ ਮਨਾਇਆ ਜਾ ਰਿਹਾ ਅਤੇ ਤਕਰੀਬਨ ਮੇਰੇ ਕੋਲ ਜਿਹੜੇ ਸਿੱਖਦੇ ਨੇ 35 ਤੋਂ 40 ਸਿੰਘ ਹੈ ਨੇ ਜੋ ਆਪਣੇ ਕੋਲ ਜਿਹੜੇ ਸ਼ਸਤਰ ਵਿੱਦਿਆ ਸਿੱਖਦੇ ਨੇ, ਉਹ ਵੀ ਇੱਕੋ ਪਿੰਡ ਦੇ।
ਬਾਬਾ ਜੀ, ਇੱਕ ਹੋਰ ਬੇਨਤੀ ਹੈ, ਕਈ ਦਰਸ਼ਕ ਵੇਖਦੇ ਹੋਣਗੇ ਕਿ ਉਹ 'ਚ ਸਿੰਘ ਇਹੋ ਜਿਹੇ ਹੋਣਗੇ, ਬੱਚੇ ਹੋਣਗੇ ਜਿਹੜੇ ਗੱਤਕੇ ਨੂੰ ਸਿੱਖਣਾ ਚਾਹੁੰਦੇ ਹੋਣਗੇ, ਉਹ ਤੁਹਾਨੂੰ ਕਿੱਦਾਂ ਸੰਪਰਕ ਕਰ ਸਕਦੇ ਆ, ਕਿੱਦਾਂ ਮਿਲ ਸਕਦੇ ਆ, ਤੁਹਾਡੀ ਜਥੇਬੰਦੀ ਨਾਲ ਕਿੱਦਾਂ ਇਹ ਗੱਤਕੇ ਪਾਰਟੀ ਨਾਲ ਜੁੜ ਸਕਦੇ ਆ?
ਹਾਂਜੀ, ਉਹ ਪਿੰਡ ਰਹੀਮਾਬਾਦ ਪਹੁੰਚ ਕੇ ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਮੇਰਾ ਕੰਟੈਕਟ ਨੰਬਰ ਹੈ 9878363412।
ਆਓ ਜੀ, ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਜਿਹੜੇ ਇੱਥੇ ਹੁਣ ਮੁੱਖ ਸੇਵਾਦਾਰ ਨੇ, ਉਹਨਾਂ ਨਾਲ ਥੋੜ੍ਹੀ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਸ਼ੁਭ ਨਾਮ ਦੱਸ ਦਿਓ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਆਈ ਹੋਈ ਸੰਗਤ ਦਾ ਸਾਰੀ ਦਾ ਧੰਨਵਾਦ ਤਹਿ ਦਿਲੋਂ। ਮਹਾਰਾਜ ਸਾਹਿਬ ਨੇ ਬਹੁਤ ਸੋਹਣਾ ਉਪਰਾਲਾ ਸਿੰਘਾਂ ਤੋਂ ਕਰਾ ਲਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇਹ ਸੀ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਵੱਲੋਂ ਵੱਡਾ ਉਪਰਾਲਾ, ਜੋ ਕਿ ਗੱਤਕੇ ਨੂੰ ਅੰਤਰਰਾਸ਼ਟਰੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਉਹ ਦ੍ਰਿਸ਼ ਸਾਰੇ ਵਿਖਾਵਾਂਗੇ ਤੁਹਾਨੂੰ ਗੱਤਕੇ ਦੇ, ਵੇਖਦੇ ਰਹੋ ਚੈਨਲ The RN News.